ਮਨੁੱਖਾ ਜਨਮ ਬਹੁਤ ਦੁਰਲਭ ਹੈ। ਜੀਵਨ ਦੇ ਵਿੱਚ ਮਨੁੱਖ ਨੂੰ ਆਪਣਾ ਪੇਟ ਪਾਲਣ ਦੇ ਲਈ ਬਹੁਤ ਤਰ੍ਹਾਂ ਦੇ ਕੰਮ ਕਰਨੇ ਪੈਂਦੇ ਨੇ। ਆਪਣਾ ਜੀਵਨ ਨਿਰਵਾਹ ਕਰਨ ਦੇ ਲਈ ਇਨਸਾਨ ਨੂੰ ਹਰ ਤਰ੍ਹਾਂ ਦਾ ਕਦਮ ਚੁੱਕਣਾ ਪੈਂਦਾ ਹੈ। ਪੈਸਾ ਕਮਾਉਣ ਦੇ ਵਾਸਤੇ ਆਪਣੇ ਪਰਿਵਾਰ ਲਈ ਬੰਦਾ ਕੀ ਕੁਝ ਨਹੀਂ ਕਰਦਾ। ਨੌਕਰੀ ਕਰਦਾ ਹੈ, ਕਾਰੋਬਾਰ ਕਰਦਾ ਹੈ, ਇੱਥੋਂ ਤੱਕ ਕਿ ਪੈਸੇ ਦੇ ਲਈ ਆਪਣਾ ਦੇਸ਼ ਪਰਿਵਾਰ ਛੱਡ ਕੇ ਦੂਰ ਵਿਦੇਸ਼ਾਂ ਵਿੱਚ ਜਾ ਕੇ ਬੈਠ ਜਾਂਦਾ ਹੈ ਬੰਦਾ, ਸਿਰਫ ਇੱਕ ਰੋਟੀ ਦੀ ਖਾਤਰ। ਪਰ ਇਹਨਾਂ ਸਭ ਦੇ ਵਿੱਚ ਬੰਦਾ ਪਰਮਾਤਮਾ ਨੂੰ ਭੁੱਲ ਬੈਠਦਾ ਹੈ ਅਤੇ ਅਜਿਹੇ ਕਈ ਕੰਮ ਕਰ ਜਾਂਦਾ ਹੈ ਜੋ ਪਰਮਾਤਮਾ ਦੇ ਰਸਤੇ ਤੋਂ ਬਿਲਕੁਲ ਉਲਟ ਹੋ ਜਾਂਦੇ ਨੇ। ਅੱਜ ਕੱਲ੍ਹ ਵਿਦੇਸ਼ਾਂ ਦੇ ਵਿੱਚ ਜਾ ਕੇ ਪੈਸੇ ਕਮਾਉਣ ਦਾ ਰੁਝਾਨ ਬੰਦੇ ਨੂੰ ਪਾਗਲ ਕਰ ਰਿਹਾ ਹੈ। ਉੱਥੇ ਜਾ ਕੇ ਇੱਕ ਤੋਂ ਅੱਸੀ ਹੋ ਜਾਂਦੇ ਨੇ। ਲੋਕਾਂ ਦੇ ਵਿੱਚ ਇਹੀ ਲਾਲਚ ਤੇ ਆਪਣੀ ਰੋਟੀ ਦੇ ਵਾਸਤੇ ਉਹ ਆਪਣਾ ਘਰ ਪਰਿਵਾਰ ਦੇਸ਼ ਛੱਡ ਰਹੇ ਹਨ ਤੇ ਕੁਝ ਲੋਕ ਤੇ ਹਮੇਸ਼ਾ ਹਮੇਸ਼ਾ ਲਈ ਦੂਸਰੇ ਦੇਸ਼ਾਂ ਵਿੱਚ ਵਸ ਚੁੱਕੇ ਹਨ। ਆਪਣੇ ਪਰਿਵਾਰ ਨੂੰ ਪਾਲਣ ਦੇ ਲਈ ਬੰਦਾ ਇਹ ਸਭ ਕੁਝ ਕਰਦਾ ਹੈ। ਜਿਨ੍ਹਾਂ ਦੀ ਕਿਸਮਤ ਵਧੀਆ ਹੁੰਦੀ ਹੈ, ਉਹ ਵਿਦੇਸ਼ਾਂ ਦੇ ਵਿੱਚ ਆਪਣੇ ਵਧੀਆ ਕਾਰੋਬਾਰ ਚਲਾਉਂਦੇ ਨੇ ਤੇ ਕਈ ਲੋਕ ਬਹੁਤ ਵਾਰੀ ਟਰਾਈ ਕਰਨ ਤੋਂ ਬਾਅਦ ਵੀ ਇੱਥੇ ਹੀ ਰਹਿ ਜਾਂਦੇ ਨੇ। ਅਜਿਹੀ ਹੀ ਇੱਕ ਸੱਚੀ ਘਟਨਾ ਪੰਜਾਬ ਦੇ ਵਿੱਚ ਵਰਤੀ, ਜਦੋਂ ਇੱਕ ਗਰੀਬ ਪਰਿਵਾਰ ਜਿਸ ਨੂੰ ਇੱਕ ਟਾਈਮ ਦੀ ਰੋਟੀ ਵੀ ਬੜੀ ਮੁਸ਼ਕਲ ਨਾਲ ਮਿਲਦੀ ਸੀ, ਪਰਿਵਾਰ ਕਿਵੇਂ ਵਿਦੇਸ਼ਾਂ ਦੇ ਵਿੱਚ ਜਾ ਕੇ ਇੱਕ ਵੱਡਾ ਕਾਰੋਬਾਰੀ ਪਰਿਵਾਰ ਬਣ ਗਿਆ, ਇਹ ਤੁਹਾਨੂੰ ਅੱਜ ਦੱਸਾਂਗੇ। ਇਹ ਸੱਚੀ ਘਟਨਾ ਹੈ ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦੇ ਜੀਵਨ ਵਿੱਚੋਂ। ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦਾ ਨਾਮ ਸਾਰੀ ਦੁਨੀਆ ਜਾਣਦੀ ਹੈ। ਸਾਰੀ ਉਮਰ ਉਹਨਾਂ ਨੇ ਸਿੱਖੀ ਦੇ ਵਿੱਚ ਲਗਾ ਦਿੱਤੀ ਅਤੇ ਲੱਖਾਂ ਸੰਗਤਾਂ ਨੂੰ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ। ਉੱਥੇ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਇੱਕ ਮਾਤਾ ਸੇਵਾ ਤੇ ਆਇਆ ਕਰਦੀ ਸੀ। ਮਾਤਾ ਨੇ ਬਹੁਤ ਸਮਾਂ ਉੱਥੇ ਲੰਗਰ ਹਾਲ ਵਿੱਚ ਸੇਵਾ ਕੀਤੀ। ਲੰਗਰ ਵਿੱਚ ਬਰਤਨਾਂ ਦੀ ਸੇਵਾ, ਸਫਾਈ ਦੀ ਸੇਵਾ, ਲੰਗਰ ਬਣਾਉਣ ਦੀ ਸੇਵਾ ਉਸ ਮਾਤਾ ਨੇ ਬਹੁਤ ਸਾਲ ਗੁਰਦੁਆਰਾ ਸਾਹਿਬ ਵਿਖੇ ਕੀਤੀ। ਘਰੋਂ ਮਾਤਾ ਬਹੁਤ ਗਰੀਬ ਸੀ ਤੇ ਉਸ ਦੇ ਦੋ ਪੁੱਤਰ ਵੀ ਸਨ। ਸੋ ਸੇਵਾ ਕਰਦਿਆਂ ਇੱਕ ਦਿਨ ਉਸ ਮਾਤਾ ਨੇ ਬਾਬਾ ਜੀ ਨੂੰ ਕਿਹਾ, ਬਾਬਾ ਜੀ, ਮੇਰੀ ਇੱਕ ਇੱਛਾ ਹੈ ਕਿ ਮੈਂ ਆਪਣੇ ਘਰੋਂ ਹਰ ਰੋਜ਼ ਖੀਰ ਬਣਾ ਕੇ ਲਿਆਵਾਂ ਤੇ ਤੁਸੀਂ ਮੇਰੀ ਬਣਾਈ ਗਈ ਖੀਰ ਨੂੰ ਛਕੋ। ਤੁਸੀਂ ਮੇਰੇ ਦੁਆਰਾ ਬਣਾਈ ਗਈ ਖੀਰ ਨੂੰ ਛਕੋਗੇ, ਇਸ ਤਰ੍ਹਾਂ ਦਾ ਵਾਅਦਾ ਮੇਰੇ ਨਾਲ ਕਰੋ। ਬਾਬਾ ਜੀ ਨੇ ਪਹਿਲਾਂ ਕਿਹਾ, ਬੀਬੀ ਜੀ, ਤੁਸੀਂ ਇੰਜ ਨਾ ਕਰੋ, ਤੁਹਾਡੇ ਘਰ ਤੇ ਅੱਗੇ ਬਹੁਤ ਤੰਗੀ ਹੈ, ਤੁਸੀਂ ਕਿਵੇਂ ਇਹ ਸੇਵਾ ਹਰ ਰੋਜ਼ ਕਰੋਗੇ?
ਪਰ ਉਹ ਮਾਤਾ ਨਹੀਂ ਮੰਨੀ ਤੇ ਕਹਿੰਦੀ ਰਹੀ, ਮੇਰੇ ਦਿਲ ਦੇ ਵਿੱਚ ਇਹ ਇੱਛਾ ਹੈ, ਤੁਸੀਂ ਮੇਰੀ ਇਹ ਇੱਛਾ ਜ਼ਰੂਰ ਪੂਰੀ ਕਰੋ। ਬਾਬਾ ਜੀ ਨੇ ਕਿਹਾ, ਠੀਕ ਹੈ, ਜਿਵੇਂ ਤੁਹਾਡੀ ਇੱਛਾ। ਤੇ ਮਾਤਾ ਹਰ ਰੋਜ਼ ਇਵੇਂ ਹੀ ਕਰਨ ਲੱਗੀ। ਮਾਤਾ ਨੇ ਅੰਮ੍ਰਿਤ ਵੇਲੇ ਉੱਠਣਾ ਤੇ ਇੱਕ ਕੌਲੀ ਖੀਰ ਦੀ ਬਣਾ ਕੇ ਉਸ ਨੂੰ ਕਿਸੇ ਬਰਤਨ ਵਿੱਚ ਪਾ ਕੇ ਸੂਰਜ ਚੜ੍ਹਨ ਤੋਂ ਪਹਿਲਾਂ ਬਾਬਾ ਜੀ ਦੇ ਕੋਲ ਲੈ ਕੇ ਪਹੁੰਚ ਜਾਣਾ ਤੇ ਉੱਥੇ ਪ੍ਰਸ਼ਾਦੇ ਦਾ ਸਮਾਂ ਹੋਣ ਤੇ ਬਾਬਾ ਜੀ ਦੇ ਅੱਗੇ ਉਹ ਖੀਰ ਦੀ ਕੌਲੀ ਭੇਟ ਕਰ ਦੇਣੀ। ਕਾਫੀ ਸਮਾਂ ਇਸ ਤਰ੍ਹਾਂ ਹੀ ਚੱਲਦਾ ਰਿਹਾ। ਬਿਨਾਂ ਨਾਗੇ ਤੋਂ ਉਹ ਬੀਬੀ ਹਰ ਰੋਜ਼ ਇੰਝ ਹੀ ਕਰਦੀ ਰਹੀ। ਉਸ ਬੀਬੀ ਦੀ ਸੇਵਾ ਬਹੁਤ ਉੱਚੀ ਅਤੇ ਸੁੱਚੀ ਸੀ। ਸੋ ਇਸ ਤਰ੍ਹਾਂ ਇਹ ਸੇਵਾ ਚੱਲਦੀ ਰਹੀ। ਪਰਮਾਤਮਾ ਆਪਣੇ ਭਗਤਾਂ ਦਾ ਇਮਤਿਹਾਨ ਜ਼ਰੂਰ ਲੈਂਦਾ ਹੈ ਤੇ ਇਹ ਇਮਤਿਹਾਨ ਭਗਤ ਨੂੰ ਜੀਵਨ ਦੇ ਵਿੱਚ ਬਹੁਤ ਕੁਝ ਸਿਖਾਉਂਦਾ ਹੈ ਤੇ ਜੀਵਨ ਨੂੰ ਸੇਧ ਦੇਣੇ ਵਾਲਾ ਹੁੰਦਾ ਹੈ। ਤੇ ਜਦੋਂ ਸੇਵਕ ਅਜਿਹੇ ਇਮਤਿਹਾਨ ਵਿੱਚ ਫਸ ਜਾਂਦਾ ਹੈ ਤੇ ਪਰਮਾਤਮਾ ਹੀ ਉਸ ਦਾ ਸਹਾਈ ਹੋ ਕੇ ਉਸ ਨੂੰ ਪਾਰ ਲੰਘਾਉਂਦਾ ਹੈ। ਇਹ ਵੀ ਉਸ ਪਰਮਾਤਮਾ ਦੀ ਇੱਕ ਖੇਡ ਹੈ ਜਿਸ ਨੂੰ ਕੋਈ ਵੀ ਅੱਜ ਤੱਕ ਸਮਝ ਨਹੀਂ ਸਕਿਆ। ਅਜਿਹਾ ਹੀ ਕੁਝ ਉਸ ਮਾਤਾ ਦੇ ਪਰਿਵਾਰ ਨਾਲ ਹੋਇਆ। ਜਦੋਂ ਮਾਤਾ ਨੇ ਇੱਕ ਦਿਨ ਸਵੇਰੇ ਖੀਰ ਬਣਾਈ, ਜਦੋਂ ਜਾਣ ਦਾ ਸਮਾਂ ਹੋਇਆ, ਬਾਹਰ ਮੂਸਲਾਧਾਰ ਬਾਰਿਸ਼ ਹੋਣ ਲੱਗੀ। ਮੀਂਹ, ਝੱਖੜ, ਤੂਫਾਨ ਅਜਿਹਾ ਕਿ ਬਾਹਰ ਨਿਕਲਣਾ ਵੀ ਮੁਸ਼ਕਿਲ ਹੋ ਰਿਹਾ ਸੀ। ਪਰ ਮਾਤਾ ਨੂੰ ਕਿਸੇ ਵੀ ਗੱਲ ਦੀ ਕੋਈ ਪਰਵਾਹ ਨਹੀਂ ਸੀ। ਉਸਨੇ ਰੋਜ਼ਾਨਾ ਦੀ ਤਰ੍ਹਾਂ ਖੀਰ ਇੱਕ ਬਰਤਨ ਦੇ ਵਿੱਚ ਪਾਈ ਤੇ ਉੱਥੋਂ ਚੱਲਣ ਲੱਗੀ। ਆਪਣੇ ਪੁੱਤਰ ਨੂੰ ਕਹਿਣ ਲੱਗੀ ਕਿ ਤੁਸੀਂ ਘਰ ਦਾ ਖਿਆਲ ਰੱਖਿਓ, ਮੈਂ ਸੇਵਾ ਤੇ ਜਾ ਰਹੀ ਹਾਂ। ਮਾਤਾ ਦੇ ਪੁੱਤਰਾਂ ਨੇ ਆਪਣੀ ਮਾਂ ਨੂੰ ਕਿਹਾ, ਅੱਜ ਤੇ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈ, ਘਰ ਤੋਂ ਨਿਕਲਣਾ ਵੀ ਔਖਾ ਹੈ, ਤੁਸੀਂ ਸੇਵਾ ਤੇ ਕਿਸ ਤਰ੍ਹਾਂ ਜਾਵੋਗੇ, ਇੱਕ ਦਿਨ ਰਹਿਣ ਦਿਓ। ਪਰ ਮਾਤਾ ਨਹੀਂ ਮੰਨੀ। ਬਾਬਾ ਜੀ ਤੱਕ ਇਹ ਖੀਰ ਪਹੁੰਚਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਮੇਰੀ ਖੀਰ ਤੋਂ ਬਿਨਾਂ ਬਾਬਾ ਜੀ ਲੰਗਰ ਨਹੀਂ ਛਕਣਗੇ, ਸੋ ਮੇਰਾ ਜਾਣਾ ਉੱਥੇ ਬਹੁਤ ਜ਼ਰੂਰੀ ਹੈ। ਉਹਨਾਂ ਦੇ ਪੁੱਤਰਾਂ ਨੇ ਆਪਣੀ ਮਾਤਾ ਨੂੰ ਫਿਰ ਜਾਣ ਤੋਂ ਮਨ੍ਹਾ ਕਰ ਦਿੱਤਾ ਕਿ ਬਾਬਾ ਜੀ ਸਮਝ ਜਾਣਗੇ ਕਿ ਅੱਜ ਬਹੁਤ ਮੀਂਹ ਝੱਖੜ ਹੈ, ਸੋ ਤੁਸੀਂ ਨਾ ਜਾਓ। ਪਰ ਮਾਤਾ ਨਹੀਂ ਮੰਨੀ। ਉਸ ਦਾ ਵੱਡਾ ਪੁੱਤਰ ਕਹਿਣ ਲੱਗਾ, ਜੇਕਰ ਤੁਸੀਂ ਐਨੇ ਮੀਂਹ ਦੇ ਵਿੱਚ ਕਿਤੇ ਡਿੱਗ ਪਏ, ਤੁਹਾਡੇ ਸੱਟ ਲੱਗ ਗਈ ਤੇ ਪਿੰਡ ਵਾਲਿਆਂ ਨੇ ਸਾਡੇ ਤੇ ਗੱਲਾਂ ਬਣਾਉਣੀਆਂ ਹਨ ਕਿ ਘਰ ਨੌਜਵਾਨ ਲੜਕੇ ਹੋਣ ਦੇ ਬਾਵਜੂਦ ਵੀ ਬਜ਼ੁਰਗਾਂ ਨੂੰ ਮੀਂਹ ਦੇ ਵਿੱਚ ਭੇਜਿਆ, ਲੋਕ ਗੱਲਾਂ ਬਣਾਉਣਗੇ, ਇਸ ਕਰਕੇ ਤੁਸੀਂ ਨਾ ਜਾਓ। ਜਦੋਂ ਕਿਸੇ ਵੀ ਗੱਲ ਤੇ ਮਾਤਾ ਨਾ ਮੰਨੀ, ਉਸ ਦਾ ਵੱਡਾ ਲੜਕਾ ਕਹਿਣ ਲੱਗਾ, ਅੱਜ ਰਾੜਾ ਸਾਹਿਬ ਮੈਂ ਖੀਰ ਲੈ ਕੇ ਜਾਂਦਾ ਹਾਂ। ਇਸ ਗੱਲ ਤੇ ਮਾਤਾ ਤਿਆਰ ਹੋ ਗਈ। ਉਸ ਦੀ ਮਾਤਾ ਕਹਿਣ ਲੱਗੀ, ਤੂੰ ਰਾਜੀ ਤੇ ਹੋ ਗਿਆ ਹੈ ਰਾੜਾ ਸਾਹਿਬ ਜਾਣ ਦੇ ਲਈ, ਪਰ ਯਾਦ ਰੱਖੀਂ ਇਹ ਖੀਰ ਲੈ ਕੇ ਸਿੱਧਾ ਰਾੜਾ ਸਾਹਿਬ ਜਾਈਂ, ਹੋਰ ਰਸਤੇ ਵਿੱਚ ਕਿਸੇ ਪਾਸੇ ਨਾ ਚਲਾ ਜਾਈਂ।
ਇਹ ਮੇਰੀ ਸੇਵਾ ਹੈ ਤੇ ਇਸ ਦੇ ਵਿੱਚ ਕੋਈ ਵਿਘਨ ਨਾ ਪਾਈਂ। ਹਾਂ ਦਾ ਇਸ਼ਾਰਾ ਕਰਕੇ ਉਸ ਦਾ ਲੜਕਾ ਵਰ੍ਹਦੇ ਮੀਂਹ ਦੇ ਵਿੱਚ ਨਿਕਲ ਗਿਆ। ਉਹ ਲੜਕਾ ਬੜੀ ਮੁਸ਼ਕਿਲ ਦੇ ਨਾਲ ਰਾੜਾ ਸਾਹਿਬ ਪਹੁੰਚਿਆ ਤੇ ਉੱਥੇ ਜਾ ਕੇ ਕੀ ਦੇਖਦਾ ਹੈ ਕਿ ਬਾਬਾ ਜੀ ਇੱਕ ਦਰੱਖਤ ਦੇ ਥੱਲੇ ਡੇਰੇ ਤੋਂ ਬਾਹਰ ਖੜ੍ਹੇ ਹਨ। ਬਾਬਾ ਜੀ ਨੂੰ ਮੀਂਹ ਦੇ ਵਿੱਚ ਉੱਥੇ ਖੜ੍ਹਾ ਦੇਖ ਉਹ ਲੜਕਾ ਬਹੁਤ ਹੀ ਹੈਰਾਨ ਹੋਇਆ ਕਿ ਬਾਬਾ ਜੀ ਇੰਨੇ ਮੀਂਹ ਦੇ ਵਿੱਚ ਇੱਥੇ ਕੀ ਕਰ ਰਹੇ ਹਨ, ਬਾਬਾ ਜੀ ਨੂੰ ਤਾਂ ਇਸ ਟਾਈਮ ਭੋਰੇ ਦੇ ਵਿੱਚ ਹੋਣਾ ਚਾਹੀਦਾ ਹੈ। ਬਾਬਾ ਜੀ ਦੇ ਕੋਲ ਪਹੁੰਚ ਕੇ ਉਹ ਕੁਝ ਪੁੱਛਦਾ, ਬਾਬਾ ਜੀ ਪਹਿਲਾਂ ਹੀ ਕਹਿਣ ਲੱਗੇ, ਤੇਰੀ ਮਾਤਾ ਜੀ ਦੀ ਉਡੀਕ ਕਰ ਰਹੇ ਸੀ, ਅੱਜ ਉਹ ਨਹੀਂ ਆਏ। ਉਸ ਮਾਤਾ ਦਾ ਪੁੱਤਰ ਇਹ ਸੁਣ ਕੇ ਹੈਰਾਨੀ ਨਾਲ ਭਰ ਗਿਆ ਕਿ ਕਿਵੇਂ ਬਾਬਾ ਜੀ ਉਸ ਦੀ ਮਾਤਾ ਦੀ ਉਡੀਕ ਕਰ ਰਹੇ ਸਨ। ਭਰੀਆਂ ਅੱਖਾਂ ਦੇ ਨਾਲ ਉਹ ਕਹਿਣ ਲੱਗਾ, ਬਾਬਾ ਜੀ ਅੱਜ ਮੀਂਹ ਬਹੁਤ ਜ਼ਿਆਦਾ ਸੀ, ਉਹ ਤੇ ਆਉਣਾ ਚਾਹੁੰਦੇ ਸੀ, ਪਰ ਮੈਂ ਹੀ ਮਨ੍ਹਾ ਕਰ ਦਿੱਤਾ ਕਿ ਜੇ ਇੰਨੇ ਮੀਂਹ ਦੇ ਵਿੱਚ ਡਿੱਗ ਕੇ ਕਿਤੇ ਸੱਟ ਚੋਟ ਲੱਗ ਗਈ ਤੇ ਪਿੰਡ ਦੇ ਲੋਕ ਗੱਲਾਂ ਕਰਨਗੇ। ਇਸ ਕਰਕੇ ਮੈਂ ਹੀ ਤੁਹਾਡੇ ਲਈ ਖੀਰ ਲੈ ਕੇ ਆਇਆ ਹਾਂ। ਮੈਨੂੰ ਇਸ ਸੇਵਾ ਦੀ ਮਹਾਨਤਾ ਦਾ ਪਤਾ ਨਹੀਂ ਸੀ। ਬਾਬਾ ਜੀ ਮੁਸਕਰਾਏ ਤੇ ਉਸ ਨੂੰ ਲੈ ਕੇ ਡੇਰੇ ਵੱਲ ਚੱਲ ਪਏ। ਬਾਬਾ ਜੀ ਨੇ ਉਸ ਲੜਕੇ ਦੇ ਮੋਢੇ ਤੇ ਹੱਥ ਰੱਖਿਆ ਤੇ ਚਲਦੇ ਚਲਦੇ ਗੱਲਾਂ ਕਰਦੇ ਕਰਦੇ ਪੁੱਛਣ ਲੱਗੇ ਕਿ ਤੁਸੀਂ ਕੀ ਕੰਮਕਾਰ ਕਰਦੇ ਹੋ? ਮਾਤਾ ਦਾ ਪੁੱਤਰ ਕਹਿਣ ਲੱਗਾ, ਬਾਬਾ ਜੀ ਸਾਡੀ ਗਰੀਬਾਂ ਦੀ ਰੋਟੀ ਵੀ ਬੜੀ ਮੁਸ਼ਕਿਲ ਦੇ ਨਾਲ ਚੱਲਦੀ ਹੈ, ਸਾਡਾ ਕੋਈ ਕੰਮਕਾਰ ਨਹੀਂ ਹੈ। ਬਾਬਾ ਜੀ ਉਸ ਵੇਲੇ ਦਇਆ ਦੇ ਘਰ ਵਿੱਚ ਆਏ ਹੋਏ ਸਨ ਤੇ ਕਹਿਣ ਲੱਗੇ, ਉਹ ਪਰਮਾਤਮਾ ਸਭ ਦੇ ਬਾਰੇ ਸੋਚਦਾ ਹੈ, ਕੰਮਕਾਰ ਉਸ ਪਰਮਾਤਮਾ ਨੇ ਹੀ ਦੇਣੇ ਹਨ, ਤੇਰੇ ਵੀ ਕਾਰੋਬਾਰ ਚੱਲਣਗੇ, ਐਸੇ ਕਾਰੋਬਾਰ ਚੱਲਣਗੇ ਕਿ ਤੁਸੀਂ ਜਹਾਜ਼ਾਂ ਦੇ ਝੂਟੇ ਲੈਂਦੇ ਲੈਂਦੇ ਥੱਕ ਜਾਵੋਗੇ, ਪਰ ਤੁਹਾਡੇ ਜਹਾਜ਼ਾਂ ਦੇ ਝੂਟੇ ਸਫ਼ਰ ਨਹੀਂ ਮੁੱਕਣਗੇ। ਸਮਾਂ ਪਿਆ ਤੇ ਬਾਬਾ ਜੀ ਦੇ ਬੋਲ ਪੂਰੇ ਹੋਏ। ਬਾਬਾ ਜੀ ਦੇ ਬੋਲ ਤੇ ਕਦੀ ਨਾ ਕਦੀ ਜ਼ਰੂਰ ਪੂਰੇ ਹੋਣੇ ਹੀ ਸਨ। ਸੰਗਤ ਦੇ ਵਿੱਚੋਂ ਇੱਕ ਬੰਦਾ ਹੀ ਮਾਤਾ ਦੇ ਦੋਨਾਂ ਪੁੱਤਰਾਂ ਨੂੰ ਬਾਹਰ ਅਮੈਰੀਕਾ ਲੈ ਗਿਆ। ਉਸ ਦੇ ਲੜਕੇ ਮਿਹਨਤੀ ਸਨ, ਉਹਨਾਂ ਨੇ ਮਿਹਨਤ ਦੇ ਸਦਕਾ ਉੱਥੇ ਆਪਣੇ ਪੈਰ ਜਮਾ ਲਏ ਤੇ ਵੱਡੇ ਕਾਰੋਬਾਰ ਖੜ੍ਹੇ ਕਰਕੇ ਆਪਣੀ ਮਾਤਾ ਨੂੰ ਵੀ ਉੱਥੇ ਅਮੈਰੀਕਾ ਹੀ ਬੁਲਾ ਲਿਆ। ਉਹਨਾਂ ਦਾ ਕਾਰੋਬਾਰ ਬਾਬਾ ਜੀ ਦੇ ਬਚਨਾਂ ਨਾਲ ਅਜਿਹਾ ਵਧਿਆ ਕਿ ਉਹਨਾਂ ਨੂੰ ਕੰਮਕਾਰ ਦੇ ਸਿਲਸਿਲੇ ਵਿੱਚ ਕਈ ਦੇਸ਼ਾਂ ਦੇ ਵਿੱਚ ਜਾਣਾ ਪੈਂਦਾ ਸੀ। ਹਰ ਦੇਸ਼ ਦੇ ਵਿੱਚ ਜਾਣ ਦੇ ਲਈ ਜਹਾਜ਼ ਦਾ ਸਫ਼ਰ ਕਰਨਾ ਪੈਂਦਾ ਸੀ। ਮਹਾਂਪੁਰਸ਼ਾਂ ਦੇ ਬਚਨਾਂ ਦੇ ਅਨੁਸਾਰ ਉਹਨਾਂ ਦਾ ਪਰਿਵਾਰ ਜਹਾਜ਼ਾਂ ਦੇ ਝੂਟੇ ਲੈਂਦਾ ਨਹੀਂ ਥੱਕਦਾ।
ਤੇ ਅੱਜ ਵੀ ਇਸ ਤਰ੍ਹਾਂ ਹੀ ਚੱਲ ਰਿਹਾ ਹੈ। ਅੱਜ ਵੀ ਉਸ ਪਰਿਵਾਰ ਦਾ ਕਾਰੋਬਾਰ ਇੰਨਾ ਜ਼ਿਆਦਾ ਹੈ ਕਿ ਉਹਨਾਂ ਦੇ ਜਹਾਜ਼ਾਂ ਦੇ ਝੂਟੇ ਨਹੀਂ ਮੁੱਕਦੇ। ਇਹ ਸਭ ਕੁਝ ਸੇਵਾ ਭਾਵਨੀ ਦੇ ਕਰਕੇ ਉਸ ਪਰਿਵਾਰ ਨੂੰ ਮਿਲਿਆ ਹੈ। ਸੇਵਾ ਭਾਵ ਬੰਦੇ ਨੂੰ ਕਿੱਥੋਂ ਦਾ ਕਿੱਥੇ ਲੈ ਕੇ ਚਲਾ ਜਾਂਦਾ ਹੈ, ਇਸ ਬਾਰੇ ਬੰਦਾ ਸੋਚ ਵੀ ਨਹੀਂ ਸਕਦਾ।